ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਵੀਰ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦੀ ਆਪਾਂ ਲਾਈਵ ਚੁਆਈ ਕਰਾ ਲੈਣੀ ਵੀਡੀਓ ਦੇ ਵਿੱਚ ਹੀ। ਸੋ ਮੈਂ ਵੀਰਾਂ ਨੂੰ ਬੇਨਤੀ ਕਰਦਾ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਜਿੰਨਾ ਚਿਰ ਵੀਰ ਮੱਝ ਪਸਮਾਉਂਦਾ, ਓਨਾ ਚਿਰ ਆਪਾਂ ਦੋਸਤੋ ਵੀਰ ਨਾਲ ਗੱਲਬਾਤ ਕਰਕੇ ਇਹਦੀ ਮੱਝ ਦੀ ਜਿਹੜੀ ਡਿਟੇਲ ਆਪਾਂ ਪੁੱਛ ਲੈਣੀ ਹੈ ਵੀਰ ਦੇ ਕੋਲ। ਤੁਸੀਂ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ ਵੀਰ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਹਾਂਜੀ, ਫੋਨ। ਹਾਂਜੀ।
ਹਾਂਜੀ, ਗ੍ਰੈਂਡ ਕੈਰੋਂ ਦੀ ਵੀਰ ਜੀ ਆਪਾਂ ਲੋਕੇਸ਼ਨ ਲਾ ਕੇ ਕੋਈ ਵੀਰ ਆ ਜੇ ਆ ਵੇਖੋ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਫੋਨ ਨੰਬਰ ਵੀ ਬੋਲ ਦਈਏ। ਜਿਹੜੀ ਮੱਝ ਦੀ ਵੀਰ ਆਪਾਂ ਚੁਆਈ ਕਰਾਉਣੀ ਅੱਜ ਆਪਾਂ ਵੀਡੀਓ ਦੇ ਵਿੱਚ ਕਰਾਉਣ ਲੱਗੇ ਆ, ਇਹ ਮੱਝ ਸੂਆ ਕਿੰਨਵਾਂ ਸੂਈ?
ਵੀਰ ਜੀ ਇਹ ਤੀਜਾ ਸੂਆ ਸੂਈ ਹੈ ਕੀ।
ਅੱਛਾ ਜੀ,
ਮੈਂ ਇਹਦੇ ਕੋਲੇ ਵੀਰ ਜੀ ਦੁੱਧ ਇਹਦੇ ਕੋਲੇ ਹੁਣ ਜਿਹੜਾ ਵਾ ਹੋਊਗਾ ਦਸ ਤੋਂ ਲੈ ਕੇ ਬਾਰਾਂ ਦੇ ਵਿੱਚ।
ਅੱਛਾ ਜੀ,
ਆਪਾਂ ਜਿਹੜੀ ਇਹਦੇ ਕੋਲੋਂ ਚੋਇਆ ਵੀਰ ਜੀ ਸਾਢੇ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ ਮੈਂ ਕੋਲੋਂ।
ਠੀਕ ਹੈ ਜੀ,
ਹਾਂਜੀ, ਪੰਦਰਾਂ ਕਿਲੋ ਦੇ ਨੇੜ ਤੇੜ ਵੀਰ ਜੀ ਦੁੱਧ ਇਹਨੇ ਚਵਾਇਆ ਕਰਮਾਂ ਵਾਲੀ ਨੇ।
ਠੀਕ ਹੈ ਜੀ।
ਇਹਦਾ ਨਾ ਕਹੇ ਕਾਰਨ ਕਰਕੇ ਵੀਰ ਜੀ ਬੱਚਾ ਮਰ ਗਿਆ।
ਅੱਛਾ ਜੀ, ਮਤਲਬ ਸੂਈ ਦਾ ਬੱਚਾ ਮਰ ਗਿਆ ਤਾਜੀ ਹੈ ਨਾ।
ਹਾਂਜੀ, ਸੂਈ ਤਾਜੀ ਆ। ਹਾਂਜੀ ਹਾਂਜੀ, ਸੂਈ ਤਾਜੀ ਆ ਵੀਰ ਜੀ।
ਅੱਛਾ ਜੀ।
ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਇਹਦਾ ਬੱਚਾ ਗਿਆ ਮਰ।
ਹੂੰ
ਹੁਣ ਇਦਾਂ ਵੀਰ ਜੀ ਚਵਾਈ ਵੇਖੋ, ਲਾਗੋਂ ਹੋ ਕੇ ਵਿਖਾਓ, ਚਵਾਈ ਕਰਨ ਦਿਆ ਵੀਰ।
ਹੂੰ ਹੂੰ
ਢਾਈ ਦੇ ਲਾਗੇ ਵੀਰ ਜੀ, ਢਾਈ ਪੌਣੇ ਤਿੰਨ ਕਿਲੋ ਕਰਮਾਂ ਵਾਲੀ ਦੀ ਗਾੜ ਉਹ ਚਵਾਈ ਇੱਕ ਨੰਬਰ, ਕੋਈ ਵੀ ਛੱਟਾ ਥਣ ਨਾ ਲਾਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਤੇ ਹੁਣ ਵੀਰ ਜੀ ਦੁੱਧ ਹੋਊਗਾ ਦਸ ਬਾਰਾਂ ਹੀ ਹੈਗਾ ਵੀਰ ਜੀ।
ਉਹ ਤਾਂ ਚਲੋ ਜੋ ਚੋ ਕੇ ਸਾਹਮਣੇ ਆ ਜਾਣਾ ਫਿਰ।
ਹਾਂਜੀ ਹਾਂਜੀ, ਤੇ ਬਾਕੀ ਅੱਗੇ ਨੂੰ ਕਰਮਾਂ ਵਾਲੀ ਹੁਣ ਟਿਕ ਜੀ ਆਉਂਦੀ ਆ।
ਅੱਛਾ ਜੀ,
ਇੱਕ ਟਾਈਮ ਵੀਰ ਜੀ ਇਹ ਟੀਕੇ ਤੇ ਮਿਲਦੀ ਤੇ ਇੱਕ ਟਾਈਮ ਪਹਾੜੇ ਤੇ।
ਅੱਛਾ ਜੀ,
ਹਾਂਜੀ, ਮਿਲਦੀ ਇਦਾਂ ਹੀ ਆ ਮੰਨ ਲਓ ਜਿੱਦਾਂ ਇਦਾਂ ਖਲੋਤੀ, ਕੋਈ ਵੰਗਾ ਨਹੀਂ, ਕੋਈ ਜੂੜ ਨਹੀਂ ਪਾੜੀ ਪਾ ਕੇ ਤੇ ਮੰਨ ਲਓ ਕੋਈ ਲੱਤ ਨਹੀਂ, ਕੋਈ ਬਾਂਹ ਨਹੀਂ ਮਾਰਦੀ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ,
ਜਾਤ ਵੀ ਐ ਇੱਕ ਨੰਬਰ ਦੀ ਵੀਰ ਜੀ, ਕਾਲੀ ਸ਼ਾਹ।
ਠੀਕ ਹੈ ਜੀ,
ਹਾਂਜੀ, ਦੋ ਫਿਰ ਢਾਈ ਕਿਲੋ ਗਾੜ ਹੀ ਆ ਵੀਰ ਜੀ।
ਠੀਕ ਹੈ ਜੀ। ਦੋਸਤੋ ਮਗਰਲੇ ਥਣਾਂ ਦੀ ਚੁਆਈ ਹੋਣ ਡਈ ਹੈ।
ਹਾਂ ਚਵਾ।
ਪਹਿਲੇ ਥਣਾਂ ਦੀ ਤੁਹਾਨੂੰ ਦੱਸਿਆ ਵੀ ਅਗਲੇ ਦਿਨ ਵਿਖਾਤੀ ਹੈ ਤੇ ਆਹ ਮਗਰਲੇ ਥਣਾਂ ਵੇਖ ਲਓ, ਚੈੱਕ ਕਰ ਲਓ।
ਹਾਂ ਹਾਂਜੀ,
ਚੁਆਈ ਦੋਸਤੋ ਐਨ ਵਧੀਆ ਇੱਕ ਨੰਬਰ ਦੀ, ਕੋਈ ਪੂਰ ਛਟਾ ਜੀ ਨਾਲ।
ਹਾਂ ਫਿਰ ਵੇਖ ਲਓ।
ਸੂਆ ਤੀਜਾ ਸੂਈ ਹੈ।
ਬਾਕੀ ਇਹ ਗੱਲ ਹੈ ਵੀਰ ਜੀ, ਪੀੜ੍ਹੀ ਤੇ ਬਹਿ ਕੇ ਵੀਰ ਚੋਂਦੇ ਆ, ਕਈ ਵਾਰੀ ਹੁੰਦਾ ਵਾ ਬੰਦਾ ਆਖ ਦਿੰਦਾ ਵੀ ਪਤਾ ਨਹੀਂ ਵੀ ਕੀ, ਏਦਾਂ ਹੀ ਦੋਵੇਂ ਟਾਈਮ ਏਦਾਂ ਚੋਂਦੇ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਐ ਪੀੜ੍ਹੀ ਤੇ ਬਹਿ ਕੇ।
ਸੂਈ ਨੂੰ ਪ੍ਰੋਪਰ ਅੰਦਾਜ਼ਾ ਕੋਈ ਟਾਈਮ ਕਿੰਨਾ ਕੁ ਦੱਸੋ।
ਵੀਰ ਜੀ ਇਹਨੂੰ ਸੂਈ ਨੂੰ ਮਹੀਨਾ ਸਵਾ ਮਹੀਨੇ ਦੇ ਵਿੱਚ ਵਿੱਚ ਆ, ਵੱਧ ਤੋਂ ਵੱਧ ਕੋਈ ਡੇਢ ਹੋ ਗਿਆ ਹੋਊਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇੰਨਾ ਕੀ ਆ।
ਗਾਂ ਜੇ ਮਤਲਬ ਟੀਕਾ ਟੂਕਾ ਨਹੀਂ ਲੱਗਾ।
ਨਾ ਨਾ ਵੀਰ ਜੀ ਨਾ, ਕੋਈ ਅਜੇ ਨਹੀਂ ਕੋਈ ਵੀ ਇੱਕ ਨੂੰ ਕਰਮਾਂ ਵਾਲੀ ਨੂੰ। ਬਾਕੀ ਇੰਨਾ ਵਾ ਵੀ ਹੈ ਮੈਂ ਦੁੱਧ ਵਾਲੀ ਆ, ਬਾਕੀ ਜਾਤ ਬਰੀਡ ਵਾਲੀ ਆ।
ਠੀਕ ਹੈ ਜੀ,
ਚਲੋ ਆਪਾਂ ਚਵਾਈ ਕਰਾ ਕੇ ਖੋਲ ਕੇ ਵੀਰ ਜੀ ਆਪਾਂ ਮੰਨ ਲਓ ਇਹ ਗੱਲ ਹੈਗੀ ਆ, ਪਹਿਲਾਂ ਉਤਰਾ ਚਵਾਈ ਕਰਨ ਤੋਂ ਪਹਿਲਾਂ ਆਪਾਂ ਚੱਡਾ ਚੁੱਡਾ ਵਿਖਾਉਂਦੇ ਵਧੀਆ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਹਾਂਜੀ
ਬਾਹਰ ਨਾ ਇੱਕ ਤੇ ਕਿਸਾਨ ਵੀਰੋ, ਮੌਸਮ ਅੱਜ ਜਿਹੜਾ ਮੀਂਹ ਪੈਣ ਡਿਆ ਸਵੇਰ ਦਾ ਹੀ, ਤੇ ਮੀਂਹ ਦਾ ਕਰਕੇ ਵੀ ਵੈਸੇ ਪਸ਼ੂ ਮੌਸਮ ਡਾਊਨ ਕਰਕੇ ਕਈ ਨਾ ਥੋੜਾ ਬੜਾ ਦੁੱਧ ਦਾ ਫਰਕ ਪਾ ਜਾਂਦਾ ਵਾ।
ਹਾਂ ਪਰ ਹਾਂਜੀ ਵੀਰ ਜੀ, ਆਹ ਜਿਹੜੀ ਬਾਲਟੀ ਆਪਾਂ ਵੱਡੀ ਆ ਨਾ, ਇਹ ਬਾਲਟੀ ਨਾਨ ਦੀ ਆ ਕਰਮਾਂ ਵਾਲੀ।
ਹਾਂਜੀ
ਇਸ ਵੇਲੇ ਸਵੇਰੇ ਚਲੋ ਥੋੜਾ ਜਿਹਾ ਹੁਣ ਦਿਨਾਂ ਦਾ ਫਰਕ ਪਿਆ, ਫਰਕ ਹੁੰਦਾ ਵਾ। ਇਸ ਵੇਲੇ ਆ ਬਾਲਟੀ ਪੂਰੀ ਨਾਨ ਦੀ ਆ।
ਹਾਂਜੀ ਹਾਂਜੀ ਠੀਕ ਹੈ ਜੀ,
ਹਾਂਜੀ, ਦੁੱਧ ਮੰਨ ਲਓ ਇਹਦੇ ਕੋਲੇ ਗਿਆਰਾਂ ਬਾਰਾਂ ਕਿਲੋ ਨੈਟ ਵੀਰ ਜੀ ਜਿਹੜਾ ਪੱਕਾ ਵਾ, ਆਪਾਂ ਚੌਦਾਂ ਪੰਦਰਾਂ ਵੀ ਕਹਿ ਸਕਦੇ ਆ।
ਠੀਕ ਹੈ ਜੀ।
ਬਾਕੀ ਹੁਣ ਚਲੋ ਕਰਮਾਂ ਵਾਲੀ ਟਿਕਦੀ ਆਉਂਦੀ ਆ, ਇਹਨੇ ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਵੀਰ ਜੀ ਮੈਂ ਤੇ ਚੋਇਆ ਵਾ।
ਉਹ ਜਿਵੇਂ ਜਿਵੇਂ ਬੱਚਾ ਚਲੋ ਉਹ ਟਾਈਮ ਹੁੰਦਾ ਜਾਵੇ ਬੱਚੇ ਨੂੰ ਉਦਾਂ ਦਾ ਟਿਕ ਜਾਂਦਾ ਬੱਚਾ।
ਹਾਂ, ਬਸ ਬਸ। ਤੇ ਬਾਕੀ ਇਹ ਆ ਵੀ ਆਪਾਂ ਮੇਨ ਗੱਲ ਇਹ ਗੱਲ ਹੈਗੀ ਵੀਰ ਜੀ, ਆਪਾਂ ਚੋਣ ਚਵਾਈ ਵੱਡੀ ਬਾਲਟੀਆਂ 'ਚ ਹੀ ਕਰਾਉਣੇ ਆ।
ਠੀਕ ਹੈ ਜੀ,
ਠੀਕ ਆ, ਇਹ ਨਹੀਂ ਵੀ ਇੰਨੀਆਂ ਕੁ ਬਾਲਟੀਆਂ ਵੇਖ ਲਓ, ਆਹ ਨਿੱਕੀ ਬਾਲਟੀ ਆਪਾਂ ਸਾਈਡ ਤੇ ਰੱਖੀ ਆ।
ਠੀਕ ਹੈ ਜੀ।
ਹੁਣ ਵੈਸੇ ਇਹ ਸੀ ਵੀ ਜਿਸ ਤਰ੍ਹਾਂ ਅੱਜ ਝੜੀ ਝੁੜੀ ਲੱਗੀ ਆ ਨਾ, ਆਹ ਬਾਲਟੀ ਇਹਨੇ ਐਂਡ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ ਨੇ ਐ ਨਾਨਣੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਉਹ ਚਲੋ ਥੋੜੀ ਜਿਹੀ ਊਣੀ ਰਹਿ ਗਈ ਮੰਨ ਲਓ ਵੱਡੀ ਬਾਲਟੀ ਜਿਹੜੀ।
ਬਾਲਟੀ ਦੋਸਤੋ ਅੱਗੇ ਵੀ ਆਪਾਂ ਪਹਿਲਾਂ ਵੀ ਵੀਡੀਓ ਇਸ ਫਾਰਮ ਤੋਂ ਦੋ ਤਿੰਨ ਦਿਨ ਪਹਿਲਾਂ ਬਣਾਈ ਸੀ, ਤੇ ਉਦੋਂ ਵੀ ਵੀਰ ਨੇ ਵੱਡੀ ਬਾਲਟੀ 'ਚ ਚਵਾਈ ਕਰਾਈ ਸੀ, ਤੇ ਅੱਜ ਫੇਰ ਦੋਸਤੋ ਬਾਲਟੀ ਉਹ ਵੱਡੀ ਵੀਰ ਦੇ ਕੋਲੋਂ, ਨਿੱਕੀ ਬਾਲਟੀ ਦੋਸਤੋ ਸਾਈਡ ਪਈ ਜੀ, ਤੁਸੀਂ ਚੈੱਕ ਕਰ ਲਓ।
ਹਾਂਜੀ
ਮੇਰੇ ਹਿਸਾਬ ਨਾਲ ਦੋਸਤੋ ਦਸ ਲੀਟਰ ਦੀ ਬਾਲਟੀ ਹੈ ਜਿਹੜੀ ਚ ਵੀਰ ਚਵਾਈ ਕਰਨ ਡਿਆ।
ਹਾਂ,
ਬਾਕੀ ਦੋਸਤੋ ਮੱਝ ਦਾ ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ weight, ਵਜਨ ਮੌਜੂਦ ਦੋਸਤੋ ਮੱਝ ਦਾ ਬਹੁਤ ਵਧੀਆ ਵਾ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਹੈ। ਬੱਚੇ ਮਰੇ ਦਾ ਦੋਸਤੋ ਪਸ਼ੂ ਹੇਰਵਾ ਥੋੜਾ ਜਿਹਾ ਕਰ ਜਾਂਦਾ ਕਈ ਵਾਰ, ਉਹਦਾ ਕਰਕੇ ਥੋੜਾ ਜਿਹਾ ਦੁੱਧ ਦਾ ਫਰਕ ਪੈ ਜਾਂਦਾ ਵਾ,
ਬਾਕੀ ਕੱਲ ਪਰਸੋਂ ਦੇ ਵਿੱਚ ਹੁਣ ਤੁਹਾਨੂੰ ਪਤਾ ਝੜੀ ਲੱਗੀ ਆ, ਝੜੀ 'ਚ ਵੈਸੇ ਦੋ ਤਿੰਨ ਦੋ ਕਿਲੋ ਡੰਗਰ ਦੁੱਧ ਘਟ ਜਾਂਦਾ ਵਾ।
ਘੱਟ ਜਾਂਦਾ, ਮੌਸਮ ਡਾਊਨ ਹੋਣ ਦਾ ਦੁੱਧ ਦਾ ਫਰਕ ਪੈ ਜਾਂਦਾ।
ਹਾਂਜੀ, ਇੱਕ ਉਹਨਾਂ ਤੁਹਾਨੂੰ ਪਤਾ ਸ਼ੈਡਰ ਤੇ ਹੁਣ ਪੱਲੇ ਪੁੱਲੇ ਵੀ ਚੁੱਕੇ ਆ, ਲਾਏ ਆ ਵੀ ਗਰਮੀ ਹੋ ਗਈ ਆ, ਇਹਨੂੰ ਲਾ ਦੋ ਪਰਾਂ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਵੀ ਜਾਂ ਚਲੋ ਇਹਨੇ ਆ ਵੀ ਆ ਤੁਹਾਨੂੰ ਪਤਾ ਦਿਨ ਤੋਂ ਲੱਗ ਗਏ ਤੇ ਇਹਨੇ ਦੋ ਤਿੰਨ ਕਿਲੋ ਦੁੱਧ ਕਰਮਾਂ ਵਾਲੀ ਨੇ ਵੱਧ ਜਾਣਾ, ਨਾਲੇ ਹੁਣ ਖੁਸ਼ ਹੋ ਕੇ ਵੀਰ ਜੀ ਮਿਲਣ ਲੱਗ ਪਈ ਕਰਮਾਂ ਵਾਲੀ।
ਹਾਂਜੀ ਹਾਂਜੀ ਪਹੂ ਖੁਸ਼ ਹੋ ਕੇ ਮਿਲ ਜੇ ਦੁੱਧ ਵੱਧਦਾ ਹੁੰਦਾ ਪਹੂ।
ਹਾਂਜੀ ਹਾਂਜੀ, ਬਾਕੀ ਤੇ ਇਹ ਆ ਵੀ ਟਿਕਣ ਦਾ ਪਈ ਆ ਕਰਮਾਂ ਵਾਲੀ।
ਠੀਕ ਹੈ ਜੀ,
ਹਾਂਜੀ, ਕੋਈ ਨਹੀਂ, ਨਹੀਂ ਤੇ ਤੁਹਾਨੂੰ ਪਤਾ ਡੰਗਰ ਇਹ ਗੱਲ ਹੈਗੀ ਬੱਚਾ ਮਰਿਆ ਹੋਵੇ ਹਿੱਲਦੀ ਜੁੱਲਦੀ ਪੀੜੀ ਡਾਉਣ ਦਿੰਦੀਆਂ ਕਦੇ।
ਨਹੀਂ ਡਾਊਨ ਹੁੰਦੇ। ਹਾਂਜੀ ਠੀਕ ਠੀਕ
ਹਾਂਜੀ ਹਾਂਜੀ, ਇਹ ਨਹੀਂ ਵੀ ਮੰਨ ਲਓ ਇਹਨੂੰ ਕਰਮਾਂ ਵਾਲੀ ਨੂੰ ਇਹੋ ਜਿਹੀ ਨਹੀਂ ਮੰਨ ਲਓ ਕੋਈ ਕਰਮਾਂ ਵਾਲੀ ਨੂੰ ਪਰਵਾਹ ਕੋਈ ਹੈਗੀ।
ਠੀਕ ਹੈ ਜੀ।
ਹਾਂ, ਦੁੱਧ ਗਿਆਰਾਂ ਬਾਰਾਂ ਕਿਲੋ ਵੀਰ ਜੀ ਨੈਟ ਹੋਣਾ ਹੈਗਾ ਜੀ।
ਚਵਾਈ ਕਰਾਉਣ ਦਾ ਦੋਸਤੋ ਵੀਡੀਓ ਦੇ ਵਿੱਚ ਇੱਕ ਤੇ ਇਹ ਪਤਾ ਲੱਗਦਾ ਥਣਾਂ ਦੀ ਵਾਧ ਘਾਟ ਦਾ ਕੋਈ ਪੂਰ ਛੱਟੇ ਤੇ, ਇੱਕ ਪਸ਼ੂ ਦੀ ਚਵਾਈ ਦਾ ਪਤਾ ਲੱਗਦਾ ਪਸ਼ੂ ਚਵਾਈ ਕਿੱਦਾਂ ਕਰਾਉਂਦਾ ਵਾ, ਪਸ਼ੂ ਲੱਤਾਂ ਮਾਰਦਾ ਜਾਂ ਪ੍ਰੋਪਰ ਖਲੋਤਾ ਹੋਇਆ।
ਹਾਂ ਹਾਂ ਹਾਂ, ਤੇ ਬਾਕੀ ਵੀਰ ਜੀ ਇਹ ਆ ਵੀ ਹੁਣ ਛੇ ਤੁਹਾਨੂੰ ਪਤਾ ਛੇ ਵੱਜ ਗਏ ਆ ਅਜੇ।
ਛੇ ਵੱਜ ਗਏ। ਹਾਂਜੀ
ਹਾਂ, ਆਪਾਂ ਚਲੋ ਹਨੇਰਾ ਹੋ ਜਾਣਾ, ਇੱਕ ਮੌਸਮ ਖਰਾਬ ਆ।
ਹਾਂਜੀ ਹਾਂਜੀ
ਬਾਕੀ ਆਪਣਾ ਸੱਤ ਸਵਾ ਸੱਤ ਵਜੇ ਦਾ ਸਵੇਰ ਦੇ ਦੀ ਇੰਨੀ ਕੁ ਚਵਾਈ ਆ, ਸਾਢੇ ਕੁ ਛੇ ਸੱਤ ਵਜੇ ਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੰਨ ਲਓ ਘੰਟਾ ਆਪਾਂ ਚੋਈ ਵੀ ਪਹਿਲਾਂ ਰੱਖ ਕੇ ਇੱਥੇ ਪੁੱਤ ਵਿਖਾ ਦੇ। ਆਹ ਵੇਖੋ, ਆਹ ਵੇਖੋ ਵੱਡੀ ਬਾਲਟੀ ਆ।
ਲਓ ਦੋਸਤੋ ਆਹ ਕਰੋ ਚੈੱਕ ਜੀ। ਦੁੱਧ ਦੋਸਤੋ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਜੇ ਬਾਲਟੀ ਦਾ ਅੰਦਾਜ਼ਾ ਲਾ ਲਈਏ ਤੇ ਛੇ ਕਿਲੋ ਦੇ ਲਾਗੇ ਬੰਨੇ ਦੁੱਧ ਹੁਣ ਪ੍ਰੋਪਰ ਹਾਂਜੀ ਮੌਜੂਦ ਹੈ ਜੀ।
ਹੂੰ, ਛੇ ਸਾਢੇ ਛੇ ਕਿਲੋ ਹੈਗਾ ਵੀਰ ਜੀ ਦੁੱਧ ਹੱਸ ਕੇ ਹੈਗਾ। ਹਾਂ
ਬਾਕੀ ਦੇ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾ ਦੇਣਾ ਚੋਈ ਚੋਈ ਦੀ।
ਹਾਂ ਹਾਂ ਤੇ ਹਾਂ, ਤੋਰ ਪੁੱਤ ਮੜੀ ਜੀ, ਕੋਈ ਨੀ ਫਿਰ ਖੋਲੀ ਪੂਛ।
ਇਹ ਵੀਰ ਜੀ ਤੋੜ ਕੇ ਵਿਖਾਈਏ ਇਹਨੂੰ ਮੜੀ ਜੇਕਰ ਮੱਝ। ਹਾਂਜੀ ਲੈ ਜਾਓ ਦੁੱਧ ਵੀ ਜੀ, ਦੁੱਧ ਲੈ ਜਾਓ।
ਹਾਂ, ਆ ਚੁੱਕਦਾ ਦੁੱਧ।
ਲਓ ਦੋਸਤੋ ਮੈਂ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫੁੱਲ ਹੈਵੀ ਬੋਡੀ weight ਮੈਂ ਤੁਹਾਨੂੰ ਪਹਿਲਾਂ ਦੱਸਤਾ। ਰਾਜੀ ਦੋਸਤੋ ਪੂਰੀ ਮੱਝ।
ਲਓ ਜੀ, ਲੈ ਆ ਵੀਰ ਮੋੜ ਲੈ। ਇਹਦੀ ਫੇਸ ਕੁਆਲਿਟੀ ਦੋਸਤੋ ਮੁੜਦੀ ਮੱਝ ਦੀ ਚੈੱਕ ਕਰ ਲਿਓ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਵਾ। ਬਾਕੀ ਦੋਸਤੋ ਮੈਂਹ ਫੱਬਦੀ ਆ ਪੂਰੀ। ਬੈਕ ਸਾਈਡ ਤੋਂ ਇਹਦੀ ਅਡਰ ਕੁਆਲਿਟੀ ਚੈੱਕ ਕਰ ਲਓ।
ਐ ਵੀਰ ਜੀ ਹੁਣ ਕਿੰਨੇ, ਹੁਣ ਆਪਾਂ ਚੋਈ ਛੇ ਵਜੇ ਪੂਰੇ ਸਵੇਰੇ, ਮੇਰਾ ਵੀ ਭਾਵੇਂ ਕੋਈ ਛੇ ਵਜੇ ਪੂਰੀ ਵੀਡੀਓ ਵੇਖ ਕੇ ਚਵਾਈ ਕਰਾ ਲੇ ਇਦਾਂ ਹੀ।
ਹਾਂਜੀ ਹਾਂਜੀ ਠੀਕ ਹੈ ਜੀ। ਵੀਡੀਓ ਦੋਸਤੋ ਆਪਾਂ ਆਪਣੇ ਚੈਨਲ ਤੇ ਚਲਾ ਦੇਣੀ ਆ ਅੱਜ ਹੀ ਹੁਣੇ ਹੀ, ਥੋੜੇ ਟਾਈਮ ਤੱਕ ਵੀਡੀਓ ਜਿਹੜੀ ਆ ਪ੍ਰੋਪਰ ਅਪਲੋਡ ਹੋ ਜੂਗੀ ਚੈਨਲ ਤੇ।
ਹਾਂਜੀ, ਲਾਈਫ। ਹਾਂ,
ਤੇ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਹੈ, ਇੱਕ ਵਾਰ ਦੀ ਚਵਾਈ ਹੋਊਗੀ, ਦੂਜੀ ਵਾਰ ਬੇਸ਼ੱਕ ਆਪਣਾ ਵੀਰ ਕੋਈ ਵੀਡੀਓ ਕਾਲ ਤੇ ਜਾਂ ਆਪਣੀ ਕੋਈ ਵਿਜ਼ਿਟ ਕਰਕੇ ਚਵਾਈ ਕਰ ਸਕਦਾ। ਤੇ ਵੀਰ ਜੀ ਮੁੱਲ ਕੀ ਕਰਨਾ ਮੱਝ ਦਾ?
ਮੁੱਲ ਵੀਰ ਜੀ ਇਹਦਾ ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਦੇ ਦਈਏ।
ਅੱਸੀ ਹਜ਼ਾਰ ਦੇ?
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ ਕੋਈ ਹਜ਼ਾਰ ਖੰਡ ਦਾ ਜੇ ਕੋਈ ਵੀਰ ਭਰਾ ਦੂਰੋਂ ਆਊਗਾ।
ਅੱਸੀ ਚੋਂ ਵੀ ਮਾਨ ਤਾਨ ਸਕਦਾ ਜੀ,
ਮੈਂ ਤਾਂ ਉਤਰਾ ਵੀਰ ਜੀ ਲੱਖ ਰੁਪਈਏ ਦੀ ਆ।
ਯਾਨੀ ਕਿ ਉਨਾਸੀ ਹਜ਼ਾਰ ਅਠੱਤਰ ਹਜ਼ਾਰ ਦੇ ਲਾਗੇ ਬੰਨੇ ਪਸ਼ੂ ਫਰਕ ਪਏ ਹਨਾ।
ਹਾਂਜੀ ਹਾਂਜੀ, ਇੱਥੇ ਇੱਥੇ ਹਾਂਜੀ ਹਾਂਜੀ ਹਜ਼ਾਰ।
ਠੀਕ ਹੈ,
ਹਾਂਜੀ, ਕਈ ਹੁਣ ਮੰਨ ਲਓ ਇਹ ਗੱਲ ਹੈਗੀ, ਮੁੜ ਕੇ ਵੀਰ ਮੇਰੇ ਸਵਾਲ ਕਰਦੇ ਵੀਰ ਜੀ ਹੋਰ ਮਾਨਤਨ ਮਾਨਤਨ ਨਾ ਵੀਰ ਇੱਕ ਬੰਦੇ ਦਾ ਨਹੀਂ, ਆਪਣੇ ਕੋਲ ਵੀਰ ਜੀ ਸਾਰੇ ਭੈਣ ਭਰਾਵਾਂ ਦਾ ਮਾਣ ਉਹੋ ਜਿਹਾ ਵਾ, ਆਪਣੇ ਪਾਸ ਸਾਰੇ ਵੀਰ ਭਰਾ ਉਹੋ ਜਿਹੇ ਆ, ਠੀਕ ਹੈ ਨਾ ਗੱਲ?
ਠੀਕ ਹੈ ਜੀ, ਠੀਕ ਹੈ, ਠੀਕ ਠੀਕ
ਹਾਂਜੀ, ਸਾਰਿਆਂ ਭੈਣ ਭਰਾਵਾਂ ਦਾ ਜਿਹੜਾ ਮੰਨ ਲਓ ਇਹ ਗੱਲ ਹੈਗੀ ਆ ਵੀ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੱਕ ਮਾਣ ਕਰ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ ਦੋਸਤੋ, ਦੋ ਹਜ਼ਾਰ ਮਾਨਤਾਨ ਹੋ ਗਿਆ ਜੀ, ਅਠੱਤਰ ਹਜ਼ਾਰ ਰੁਪਈਆ ਮੌਕੇ ਦਾ ਮੁੱਲ ਹੋ ਗਿਆ ਜੀ।
ਹਾਂਜੀ ਹਾਂਜੀ ਹਾਂ,
ਤੇ ਜਿਹਦੇ ਵਿੱਚੋਂ ਕੋਈ ਤੁਹਾਡਾ ਆਇਆ ਗਿਆ ਤਾਂ ਛੋਟ ਛੱਪਾ ਥੋੜਾ ਬੜਾ ਹਲਕਾ ਫੁਲਕਾ ਮਾਨ ਤਾਂ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਮੱਝ ਦੋਸਤੋ ਚੰਗੀ ਜੇ, ਕੱਦ ਕੱਦ ਦੋਸਤੋ ਮੈਂਹ ਤਾਂ ਬਹੁਤ ਵਧੀਆ ਜਿਹਾ ਕਰ ਲਓ ਥਣਾਂ ਦੀ ਕੁਆਲਿਟੀ ਚੈੱਕ ਜੀ।
ਵੇਖੋ ਵੀਰ ਜੀ ਮੰਨ ਲਓ ਇਹ ਗੱਲ ਹੈ, ਨਾੜਾਂ ਨੂੜਾਂ ਵੇਖੋ ਕਿੰਨੀਆਂ ਮੈਂ ਨੂੰ ਲੱਗੀਆਂ।
ਹਾਂਜੀ ਹਾਂਜੀ ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ ਜੀ।
ਕੋਈ ਵੀ ਮੰਨ ਲਓ ਪੰਦਰਾਂ ਕਿਲੋ ਦੁੱਧ ਵੀਰ ਜੀ ਹੁਣ ਵੀ ਮੈਂ ਕਰੂ ਤੇ ਆ ਜੂਗੀ ਆ ਬੱਚਾ ਬੁੱਚਾ, ਚਲੋ ਤੁਹਾਨੂੰ ਪਤਾ ਸੈੱਟ ਹੋ ਗਿਆ ਹੁਣ।
ਹਾਂਜੀ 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 ਠੀਕ ਠੀਕ ਹੈ, ਠੀਕ ਹੈ।
ਹਾਂਜੀ, ਪਹਾੜੇ ਤੇ ਡੈ ਵੀ ਮਿਲਣ ਕਰਮਾਂ ਵਾਲੀ। ਹਾਂਜੀ ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ। ਵੈਸੇ ਦੋਸਤੋ ਪਸ਼ੂ ਵੀਰ ਦੇ ਕੋਲ ਰੂਟੀਨ ਦੇ ਵਿੱਚ ਆਉਂਦੇ ਆ ਦੋਸਤੋ, ਗਾਵਾਂ ਵੀ ਦੋ ਵੀਰ ਦੇ ਕੋਲ ਵਿਕਰੀ ਵਾਲੀਆਂ ਹੈਗੀਆਂ।
ਹਾਂਜੀ
ਅਜੇ ਦੋਸਤੋ ਗਾਂ ਥੋੜੀ ਜਿਹੀ ਇਹ ਕੱਚੀ ਹੈ, ਸੂਣ ਦੇ ਵਿੱਚ ਟਾਈਮ ਜਿਹੜਾ ਖੜਦੀ ਹੈ।
ਹਾਂ
ਜੇ ਕਿਸੇ ਵੀਰ ਨੂੰ ਇਹ ਗੱਭਣ ਗਾਂ ਪਸੰਦ ਆਉਂਦੀ ਹੈ ਤੇ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ।
ਹਾਂ,
ਇਹਦੀ ਵੀ ਥਣਾਂ ਥੁਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਵਿਖਾ ਦਿੰਦਾ, ਬਿਲਕੁਲ ਸੀਲਸ ਲੱਗ ਜੇ।
ਦਿਖਾ।
ਪਹਿਲਾ ਸੂਆ ਦੋਸਤੋ ਵੱਛੀ ਸੂਣੀ ਹੈ।
ਹਾਂਜੀ, ਵੇਖੋ ਵੀਰ ਜੀ ਇਹਦੀ ਵੇਖੋ ਕਰਮਾਂ ਵਾਲੀ ਸੀਲਿੰਗਾਂ ਵੇਖੋ, ਆ ਵੇਖੋ ਏਦਾਂ ਹੀ ਬਹਿ ਜਾਓ ਲੈ ਥੱਲੇ, ਕੋਈ ਇਹਨੂੰ ਕੋਈ ਪਰਵਾਹ ਨਹੀਂ ਆ ਵੇਖੋ।
ਲਓ ਜੀ, ਕਰੋ ਦੋਸਤੋ, ਲਓ ਜੀ। ਠੀਕ ਹੈ ਜੀ।
ਹਾਂਜੀ, ਏਦਾਂ ਹੀ ਮੰਨ ਲਓ ਥਣ ਵੀ ਪੂਰਾ ਵੀਰ ਜੀ, ਜੇ ਆਖੋ ਤੇ ਆਪਾਂ ਟਿੱਪ ਕੇ ਵਿਖਾ ਦਿੰਨੇ ਆ।
ਨਹੀਂ ਨਹੀਂ ਕੋਈ ਗੱਲ ਨਹੀਂ ਵੀਰ, ਕੋਈ ਗੱਲ ਨੀ, ਜਿਹੜੇ ਵੀਰ ਨੂੰ ਪਸੰਦ ਆਊਗੀ ਆਪੇ ਵੀਰ ਆ ਕੇ ਤਸੱਲੀ ਕਰ ਹਨਾ।
ਹੈ ਹਾਂ, ਆਹ ਵੇਖੋ ਮੁੱਠੀ ਮੁੱਠੀ ਵਾਲਾ ਥਣ ਵੀਰ ਜੀ ਐ ਪੂਰਾ, ਆਹ ਵੇਖੋ, ਨਹੀਂ ਤੇ ਤੁਹਾਨੂੰ ਪਤਾ ਡੰਗਰ ਏਦਾਂ ਕਿਤੇ ਕਰਦੀਆਂ ਪਹਿਲਣ ਵੱਛੀਆਂ ਵੇਖੋ, ਕਹਿੰਦੇ ਜਿੱਦਾਂ ਮਰਜ਼ੀ ਕਰਮਾਂ ਵਾਲੀ ਦਾ।
ਠੀਕ ਹੈ ਜੀ, ਤੋਰ ਕੇ ਮੜੀ ਦਿਖਾ ਦੀ ਵੀਰ। ਠੀਕ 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 ਹੈ, ਬਹੁਤ ਜ਼ਿਆਦਾ ਸੀਲਸ ਲੱਗ ਗਿਆ ਜੀ। ਲਓ ਜੀ,
ਹਾਂਜੀ ਹਾਂਜੀ, ਬਾਕੀ ਆ ਵੇਖੋ ਇਧਰੋਂ ਇਧਰੋਂ ਅਡਰ ਦੀ ਕੁਆਲਿਟੀ ਚੈੱਕ ਕਰਾਓ ਵੀਰ ਜੀ ਵੇ।
ਲਓ ਦੋਸਤੋ ਕਰ ਲਓ ਚੈੱਕ ਜੀ।
ਆਹ ਵੇਖੋ ਵੰਡ ਵਿਰਲ ਵੇਖੋ ਕਿੱਦਾਂ ਕਰਮਾਂ ਵਾਲੀ।
ਹਾਂਜੀ ਹਾਂਜੀ ਦੋਸਤੋ ਥਣਾਂ ਦੀ ਗੈਪ ਬਹੁਤ ਵਧੀਆ ਵਾ ਤੇ ਥਣ ਵੀ ਦੋਸਤੋ ਕਰਮ ਵਾਲੀ ਬਹੁਤ ਸੋਹਣਾ ਵਾ ਤਿਆਰ ਕੀਤਾ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ ਦੋਸਤੋ।
ਹਾਂ ਹਾਂਜੀ ਹਾਂਜੀ, ਆਹ ਵੇਖੋ। ਹਾਂ
ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਚਾਰ ਦੰਦ ਹੈ ਵੀਰ ਮੂੰਹ ਚੋਂ?
ਹਾਂ, ਇਹ ਵੀਰ ਜੀ ਚੌਕੀ ਛਿੱਗੀ ਆ।
ਅੱਛਾ, ਛਿੱਗੀ ਹੋਣ ਡਈ ਹੈ।
ਹਾਂਜੀ ਹਾਂਜੀ ਹਾਂਜੀ, ਵੇਖੋ ਹਾਂ, ਲੰਮੀ ਲੰਮੀ ਕਰਮਾਂ ਵਾਲੀ, ਚਲੋ ਇੰਨਾ ਵਾ ਵੀ ਪੂਰੀ ਵੱਲੋਂ ਜਾਤ ਬਰੀਡ ਵੇਖੋ ਵੱਛੀ ਨੂੰ ਕਿੱਡੀ ਵਧੀਆ ਲੱਗੀ ਵੇਖੋ, ਮੂੰਹ ਮਾ ਕਿੱਡਾ ਸੋਹਣਾ ਵੇਖੋ ਲੱਗਾ।
ਲਓ ਜੀ ਦੋਸਤੋ ਕਰ ਲਓ ਚੈੱਕ, ਪੂਰੀ ਸ਼ੌਕੀਨ ਹੈ ਜੀ। ਲੈ ਆ ਵੀਰ। ਹਾਂਜੀ ਹਾਂਜੀ ਲਿਓ ਜੀ ਲੈ।
ਹਾਂਜੀ, ਤੇ ਇਹਦੇ ਵੀਰ ਜੀ ਪਹਿਲੀ ਤਰੀਕ ਨੂੰ ਦਿਨ ਪੂਰੇ ਆ ਦੱਸਣਾ।
ਅੱਛਾ, ਯਾਨੀ ਕਿ ਅੱਜ ਸਤਾਈ ਤਰੀਕ ਹੈ,
ਹਾਂਜੀ ਹਾਂਜੀ ਹਾਂਜੀ, ਸਤਾਈ ਪਹਿਲੀ ਤਰੀਕ ਨੂੰ ਘਰ ਵਾਲਿਆਂ ਦੇ ਦੱਸਣ ਮੁਤਾਬਕ ਵੀ ਦਿਨ ਪੂਰੇ ਆ।
ਯਾਨੀ ਕਿ ਦੋ ਦਿਨ ਰਹਿ ਗਏ।
ਹਾਂਜੀ ਹਾਂਜੀ, ਬਾਕੀ ਇਹ ਵੀ ਥਣ ਥੁਣਾ ਵੇਖੋ ਵੀਰ ਜੀ, ਕਈ ਬੰਦੇ ਮੰਨ ਲਓ ਇਹ ਗੱਲ ਹੈ ਕਿ ਵੀਰ ਭਰਾ ਆਖਣਗੇ ਵੀ ਛੋਟੇ ਆ, ਛੋਟਾ ਨਹੀਂਗਾ ਥਣ ਵੀਰ ਜੀ, ਪੂਰਾ ਮੁੱਠੀ ਵਾਲਾ ਥਣ ਜੀ ਆ ਵੇਖੋ ਹੈ।
ਠੀਕ ਹੈ। ਨਹੀਂ, ਬਹੁਤ ਵਧੀਆ ਥਾਣ ਹੈ ਮੁੱਠੀ, ਕਿਉਂਕਿ ਜਦੋਂ ਪਸ਼ੂ ਚਵਾਈ ਲੱਗ ਜਾਂਦੀ ਨਾ ਉਦੋਂ ਥਾਂ ਥੋੜ੍ਹਾ ਜਿਹਾ ਹੋਰ ਵੈਸੇ ਫਰਕ ਪੈ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨਾਲੇ ਪਸਮ ਕੇ ਤੁਹਾਨੂੰ ਪਤਾ ਜਦੋਂ ਅਜੇ ਅਜੇ ਤਿੰਨ ਚਾਰ ਦਿਨ ਵੀਰ ਜੀ ਰਹਿੰਦੇ ਆ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਅਜੇ ਤੁਹਾਨੂੰ ਪਤਾ ਨਹੀਂ ਥਣਾਂ 'ਚ ਜੋਸ਼ ਪੂਰਾ ਵੀਰ ਜੀ ਭਰ ਆਉਣਾ।
ਹਾਂਜੀ ਹਾਂਜੀ।
ਸੀਲੀਆਂ ਸੂਲੀਆਂ ਵੇਖੋ, ਭਾਵੇਂ ਜਿੱਦਾਂ ਮਰਜ਼ੀ ਵੇਖੋ ਕਰਮਾਂ ਵਾਲੀ।
ਲਓ ਦੋਸਤੋ, ਪੂਰੀ ਸੀਲ ਸੜਾ ਗਿਆ ਜੀ, ਪਹਿਲਾ ਸੂਆ।
ਹਾਂਜੀ ਹਾਂਜੀ, ਹਾਂ,
ਤੇ ਇਹਦਾ ਵੀਰ ਮੁੱਲ ਕਰਨਾ ਕਿ ਜਾਂ ਫੋਨ ਤੇ ਕਰਨਾ?
ਮੁੱਲ ਵੀਰ ਜੀ ਪਤਾ ਗੱਲ ਕੀ ਹੈਗੀ ਆ, ਮੈਂ ਨਾ ਵੀ ਚਲੋ ਕਈ ਵਾਰੀ ਸੋਏ ਦਾ ਡੰਗਰ ਦਾ ਚਲੋ ਆਪਾਂ ਕਰ ਹੀ ਦਿੰਦੇ ਆ ਵੀਰ ਜੀ, ਮੁੜ ਕੇ ਕਈ ਇਹ ਗੱਲ ਹੈਗੀ ਆ ਸਵਾਲ ਕਰਨਗੇ ਵੀ ਮੰਨ ਲਓ ਮੁੱਲ ਕਰਿਆ ਕਰੋ, ਵੀਰ ਭਰਾ ਆਂਦੇ ਆ, ਠੀਕ ਹੈ ਨਾ ਗੱਲ।
ਹਾਂਜੀ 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 ਹਾਂਜੀ
ਇਹ ਵੀਰ ਜੀ ਮੁੱਲ ਭਾਵੇਂ ਇਹਦਾ ਆਪਾਂ ਬਵੰਜਾ ਕਰ ਲਈਏ ਤੇ ਭਾਵੇਂ ਤਰਵੰਜਾ ਭਾਵੇਂ ਪੰਜਾਹ ਕਰ ਲਈਏ, ਇਹ ਵੀਰ ਜੀ ਹਾਂ ਨਾ ਛਿਆਲੀ ਦੀ ਦੇ ਛਿਆਲੀ ਹਜ਼ਾਰ ਦੀ, ਛਿਆਲੀ ਜਾਂ ਵੀਰ ਜੀ ਕੋਈ ਹਜ਼ਾਰ ਪੰਜ ਸੌ ਦਾ ਜੀ।
ਹਾਂਜੀ ਹਾਂਜੀ। ਛਿਆਲੀ ਹਜ਼ਾਰ ਦੀ। ਕਿੰਨਾ ਕੁ ਮਾਨਤਾਨ ਹੋ ਸਕਦਾ? ਹਜ਼ਾਰ ਦਾ ਪੰਤਾਲੀ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ, ਪੰਤਾਲੀ ਦੀ ਨੈਟ ਵੀਰ ਜੀ, ਮੰਨ ਲਓ ਕੋਈ ਇਹ ਹੈਗੀ ਇਹ ਚੋਂ ਮੇਰਾ ਵੀਰ ਛੋੜ ਚੱਪਾ।
ਠੀਕ ਹੈ ਜੀ।
ਬਾਕੀ ਵੱਛੀ ਵੀਰ ਜੀ ਸੂਈ ਸਵਾਈ ਪਚਵੰਜਾ ਹਜ਼ਾਰ ਦੀ ਆ, ਕਿਉਂਕਿ ਹਾਂਜੀ ਹਾਂ, ਬਾਕੀ ਵੀਰ ਜੀ ਆ ਵੇਖੋ ਆਰਡਰ ਕੁਆਲਿਟੀ ਕਰਮ ਵਾਲੀ ਦੀ, ਮਗਰਲੇ ਬੰਨਿਓ ਵੇਖੋ, ਇੱਧਰ ਵੇਖੋ, ਅਜੇ ਆ ਵੇਖੋ ਲੜ ਲੁੜ ਕਿੱਦਾਂ।
ਚਲੋ ਜੋ ਤੇ ਮਤਲਬ ਜੇ ਕੋਈ ਵੀਰ ਵੇਚਣ ਵਾਲਾ ਖੜੂਗਾ ਤਾਂ ਉਹ ਤੇ ਉਹਦੀ ਕਿਸਮਤ ਹੈ ਨਾ। ਬਹੁਤ ਵਧੀਆ। ਹਾਂਜੀ, ਮੈਂ ਕਹਿੰਦਾ ਅਜੇ ਤੇ ਵੱਲ ਕਾਫੀ ਢਿੱਲਾਂ ਪਈਆਂ।
ਕਿਉਂ ਇਹ ਪਤਾ ਗੱਲ ਕੀ ਹੈ, ਕਰਮਾਂ ਵਾਲੀਆਂ ਸੂੰਦੀਆਂ ਸੂੰਦੀਆਂ ਹੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਇਹ ਵੱਟ ਕੱਢ ਜਾਣੇ ਇਹਨੇ ਕਰਮਾਂ ਵਾਲੀ ਨੇ।
ਹਾਂ, ਕੱਢ ਜਾਂਦੀਆਂ ਵੱਟ। ਹਾਂਜੀ ਹਾਂਜੀ ਹਾਂਜੀ,
ਵੇਖੋ ਆਰਡਰ ਕੁਆਲਿਟੀ, ਫਿਰ ਇਹ ਆ ਵੀ ਨਵੀਂ ਹਾਂ ਬਰੀਡ ਆ, ਫਿਰ ਇਹ ਆ ਵੀ ਕੋਈ ਲਿੱਸੀ ਨਹੀਂ ਗੀ, ਕੋਈ ਫਿੱਕੀ ਨਹੀਂ ਵੀਰ ਜੀ, ਆ ਵੇਖੋ ਕਿ ਨਹੀਂ।
ਬਰੀਡ ਆ। ਹੂੰ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਵੀਰ ਜੀ, ਜੇ ਕਹਿਣਾ ਸਾਰੀਆਂ ਗਰਮੀਆਂ ਜਿਸ ਤਰ੍ਹਾਂ ਮਰਜ਼ੀ ਨਜ਼ਾਰੇ ਲਵੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਈ ਹੁਣ ਭੈਣ ਭਰਾ ਥੋੜੇ ਜਿਹੇ ਹੌਲੇ ਕੱਦ ਦੀ ਤੁਹਾਨੂੰ ਪਤਾ ਮੰਗਦੇ ਆ, ਤੇ ਉਹ ਥਾਂ ਥੋੜਾ ਥੋੜਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਇੱਕ ਮੱਝ ਵੀਰ ਦੇ ਕੋਲ ਸੂਈ ਸਵਾਈ ਦੀ ਆਪਾਂ ਚਵਾਈ ਕਰਾਤੀ ਹੈ ਤੇ ਇੱਕ ਇਹ ਗਾਂ ਦੋਸਤੋ ਬਿਲਕੁਲ ਸੂਣ ਦੇ ਨੇੜੇ ਹੈ।
ਹਾਂਜੀ ਹਾਂ ਹਾਂ, ਇੱਕੋ ਵੱਡੀ ਗਾਂ ਜੀ।
ਪਸ਼ੂ ਦੋਵੇਂ ਵਿਖਾਏ ਆ, ਇੱਕ ਗਾਂ ਹੋਰ ਹੈਗੀ ਵੀਰ।
ਹਾਂ, ਆਹੋ ਇੱਕ ਗਾਂ ਪੁੱਤਰ ਲਿਆਉਣਾ, ਬੱਚਾ ਲਿਆਉਣਾ ਗਾਂ।
ਅੱਛਾ ਵੀਰ ਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਇਹ ਸੂਈ ਆ ਵੀਰ ਜੀ ਆਪਣਾ ਗਿਆਰਾਂ ਗਿਆਰਾਂ ਬਾਰਾਂ ਤਰੀਕ ਦੀ ਵੀਰ ਜੀ।
ਗਿਆਰਾਂ ਬਾਰਾਂ ਫਰਵਰੀ ਦੀ ਸੂਈ ਹੈ ਨਾ, ਤੇ ਅੱਜ ਹੋ ਗਈ ਆ ਸਤਾਈ, ਸੋਲਾਂ ਦਿਨ ਹੋ ਗਏ, ਪੰਦਰਾਂ ਸੋਲਾਂ ਦਾ ਸੂਈ ਨੂੰ।
ਹਾਂਜੀ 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 ਹਾਂਜੀ, ਹੂੰ।
ਠੀਕ ਹੈ ਜੀ। ਤੇ ਸੂਆ ਕਿੰਨਾ ਸੂਈ ਵੀਰੇ?
ਸੂਆ ਵੀਰ ਜੀ ਇਹ ਮੰਨ ਲਓ ਇਹ ਗੱਲ ਹੈਗੀ ਆ ਵੀ ਆਪਾਂ ਨੂੰ ਘਰ ਵਾਲਿਆਂ ਤੇ ਆਖਿਆ ਵੀ ਸਾਡੇ ਘਰ ਦੀ ਵਹਿੜ ਆ, ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਦੂਜਾ ਸੂਆ ਵਾ।
ਹੂੰ।
ਬਾਕੀ ਕੋਈ ਵੀਰ ਭਰਾ ਵੇਖੋ ਬੱਚਾ ਨਾ ਨਾ ਵੀਰ ਜੀ ਬੱਚਾ ਵਾ।
ਹਾਂਜੀ ਹਾਂਜੀ। ਬੱਚਾ ਕੀ ਦਿੱਤਾ ਵੀਰ? ਅੱਛਾ, ਬੱਚਾ ਜੀ।
ਹੂੰ ਹਾਂਜੀ, ਤੇ ਹਾਂ
ਠੀਕ ਹੈ ਜੀ। ਆਰਡਰ ਕੁਆਲਿਟੀ ਦੋਸਤੋ ਇਹਦੀ ਵੀ ਗਾਂ ਦੀ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ ਬਹੁਤ ਵਧੀਆ ਜੀ।
ਹਾਂ, ਦੁੱਧ ਸੋਹਣਾ ਵਾ ਵੀਰ ਜੀ।
ਕਿੰਨਾ ਦੁੱਧ ਵੀਰ ਤਿਆਰ ਹੈ?
ਦੁੱਧ ਮੇਰੇ ਹਿਸਾਬ ਨਾਲ ਵੀਰ ਜੀ ਹੁਣ ਦੋ ਵੇਲਿਆਂ ਦਾ ਚੌਵੀ ਤੋਂ ਲੈ ਕੇ ਪੱਚੀ ਛੱਬੀ ਦੇ ਵਿੱਚ ਹੋਊਗਾ।
ਅੱਛਾ, ਇਹਦੀ ਵੀ ਚਵਾਈ ਕਰਾ ਦੇਣੀ ਹੈ ਕਿ ਜਾਂ?
ਹਾਂਜੀ, ਇਹਦੀ ਵੀ ਚਵਾਈ ਵੀਰ ਜੀ ਚਵਾਈ ਕਰਾ ਦਈਏ ਹੁਣ, ਇਹੋ ਆਪਾਂ ਦੋ ਇਹੋ ਤੇ ਹੈਗੇ ਆ।
ਲਓ ਜੀ ਦੋਸਤੋ, ਚਵਾਈ ਇਹਦੀ ਵੀ ਗਾਂ ਦੀ ਵੀ ਨਾਲ ਤੁਸੀਂ ਵੇਖੋ, ਇੱਕ ਮੱਝ ਤੇ ਇੱਕ ਗਾਂ ਦੀ ਚਵਾਈ ਜਿਹੜੀ ਪ੍ਰੋਪਰ ਦੋਵਾਂ ਗਾਵਾਂ ਦੀ ਪਸ਼ੂਆਂ ਦੀ ਚਵਾਈ ਜਿਹੜੀ ਸੋਏ ਸਵਾਂ ਦੀ ਕਰਾ ਦੇਣੀ।
ਹਾਂ ਹੂੰ
ਤੇ ਗੱਭਣ ਗਾਂ ਤੁਹਾਨੂੰ ਦੋਸਤੋ ਮੈਂ ਵੈਸੇ ਖੋਲ ਕੇ ਨਾਲ ਵਿਖਾਤੀ, ਮੁੱਲ ਮਾਲ ਰੇਟ ਸਭ ਕੁਝ ਦੱਸਤਾ, ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਵੀ ਇਹਨਾਂ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਜੀ।
ਹੂੰ ਹਾਂ
ਵੀਡੀਓ ਮੇਰੇ ਵੀਰ ਐਂਡ ਤੱਕ ਜਰੂਰ ਦੇਖਿਆ ਕਰੋ, ਕਿਉਂਕਿ ਕਈ ਗੱਲਾਂ ਜਿਹੜੀਆਂ ਹੁੰਦੀਆਂ ਵਾ ਐਂਡ ਦੇ ਵੀਡੀਓ ਦੇ ਐਂਡ ਵਿੱਚ ਦੱਸੀਆਂ ਜਾਂਦੀਆਂ।
ਹੂੰ।
ਬਾਕੀ ਵੀਰ ਜੀ ਆਪਾਂ ਅਠਾਈ ਤੀਹ ਲੀਟਰ ਨਾ ਇਹ ਤੋਂ ਦੋ ਤਿੰਨ ਦਿਨ ਪਹਿਲਾਂ ਆਪਾਂ ਮਿਣਿਆ ਕਰਮਾਂ ਵਾਲੀ ਕੋ।
ਕੱਦ ਕਾਠ ਜਿੱਦਾਂ ਗਾਂ ਦਾ ਵੈਸੇ ਅਠਾਈ ਤੀਹ ਲੀਟਰ ਨੂੰ ਆਉਂਦਾ ਕੁਛ ਨਹੀਂ ਹੈਗਾ।
ਤੇ ਹਾਂਜੀ, ਬਾਕੀ ਉਹਨਾਂ ਨਾ ਇੱਕ ਤੁਹਾਨੂੰ ਦੱਸਣ ਦਿਆਂ ਗੱਲ ਵੀ ਆ ਥੋੜਾ ਜਿਹਾ ਨਾ ਝੜੀ ਝੁੜੀ ਦਾ ਕਰਕੇ ਤੇ ਕਾਫ ਵੀ ਥੋੜਾ ਜਿਹਾ ਵਿਆਹਾਂ ਵਿਆਹਾਂ ਚ ਰੁੱਝੇ ਰਹੇ ਆ, ਉਹਦਾ ਕਰਕੇ ਨਾ ਥੋੜਾ ਜਿਹਾ ਚਲੋ ਇਹ ਆ ਵੀ ਸੀਲ ਸੀਲੀਆਂ ਸੂਲੀਆਂ ਕਰਮਾਂ ਵਾਲੀ ਨੂੰ ਬੜੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੰਨ ਲਓ ਇਹ ਆ ਵੀ ਆਪਣੇ ਕੋਲ ਮਸ਼ੀਨ ਨਹੀਂ, ਇਹ ਮੰਗਦੀ ਆ ਵੈੜ ਵੀ ਮਸ਼ੀਨ ਹੋਵੇ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਓ ਇਹ ਗੱਲ ਹੈਗੀ ਆ ਵੀ ਦੂਜਾ ਮਸ਼ੀਨ ਨਾ ਵੀਰ ਜੀ ਤੋਵੇ ਤਾਂ ਤੀਓਂ ਬਾਹਰ ਚੱਲੂ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਤੇ
ਬਾਕੀ ਦੋਸਤੋ ਗਾਂ ਦਾ ਖਲੋਤੀ ਦਾ ਕੱਦ ਕਾਠ ਤੁਸੀਂ ਅੰਦਾਜ਼ਾ ਲਾ ਸਕਦੇ ਜੀ, ਪੂਰਾ ਫੁੱਲ ਹੈਵੀ ਬੋਡੀ ਬੋਰਡ, ਪੂਰਾ ਵੱਡਾ ਕੱਦ ਆ।
ਹਾਂ ਹਾਂ
ਫਾਰਮਾਂ ਤੋਂ ਵਿੱਚ ਦੋਸਤੋ ਇਹੋ ਜਿਹੀਆਂ ਗਾਵਾਂ ਜਿਹੜੀਆਂ ਆਉਂਦੀਆਂ ਵਾ,
ਹਾਂ ਤੇ
ਕਿਉਂਕਿ ਇਹਨਾਂ ਗਾਵਾਂ ਦੀ ਚੁਆਈ ਆਮ ਜ਼ਿਆਦਾਤਰ ਤੇ ਵੀਰ ਮਸ਼ੀਨ ਦੇ ਨਾਲ ਕਰਦੇ ਆ, ਕਿਉਂਕਿ ਮਸ਼ੀਨ ਤੇ ਜਦੋਂ ਪਸ਼ੂ ਚੋਇਆ ਜਾਂਦਾ ਤੇ ਦੁੱਧ ਕਿਲੋ ਡੇਢ ਕਿਲੋ ਦਾ ਮੱਲੋ ਮੱਲੀ ਫਰਕ ਪੈ ਜਾਂਦਾ। ਚੁਆਈ ਦੋਸਤੋ।
ਦੋ ਦੋ ਢਾਈ ਕਿਲੋ ਦਾ ਵੀਰ ਜੀ ਪਾ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਹਾਂ, ਅਗਲਿਆਂ ਥਣਾਂ ਦੀ ਚਵਾਈ
ਆਵਾਜ਼ ਦੋਸਤੋ ਤੁਸੀਂ ਚੁਆਈ ਦੀ ਚੈੱਕ ਕਰ ਸਕਦੇ ਜੇ। ਬੱਚਾ ਵੀ ਥੋੜਾ ਜਿਹਾ ਘੁੱਟ ਦੇ।
ਖੋਲੀ ਗਿਆ ਉਹਨੂੰ।
ਬਾਲਟੀ ਦੋਸਤੋ ਦਸ ਲੀਟਰ ਦੀ ਦੇ ਵਿੱਚ ਚੁਆਈ ਹੋਣ ਡਈ ਹੈ। ਦੁੱਧ ਦੋਸਤੋ ਹੋਵੇ ਪਸ਼ੂ ਦੇ ਤੇ ਪਸ਼ੂ ਚੋਣ ਦਾ ਨਜ਼ਾਰਾ ਹੀ ਵੱਖਰਾ,
ਨਜ਼ਾਰਾ ਵੀਰ ਜੀ ਨਾਲੇ ਵੱਖਰਾ ਆਉਂਦਾ, ਕਰਮਾਂ ਵਾਲੀਆਂ ਸੀ ਮੈਂ ਦੋ ਹੀ ਹੋਣ ਤੇ ਡਰਮ ਭਰ ਦਿੰਦੀਆਂ ਹੈਂ।
ਡਰਮ ਭਰ ਦਿੰਦੀ। ਹਾਂਜੀ ਹਾਂਜੀ।
ਆਹ ਹੁਣ ਤੁਸੀਂ ਹਿਸਾਬ ਲਾ ਲਓ ਵੀ ਹੁਣ ਆਹ ਦੂਜਾ ਮਾਰਾ ਨਾ ਥੋੜਾ ਹੀ ਆ, ਦੋਵੇਂ ਬਾਲਟੀਆਂ ਜਿਹੜੀਆਂ ਕਰਮਾਂ ਵਾਲੀ ਨਾ ਭਰਦੀ ਆ।
ਜ਼ਿਆਦੀਆਂ ਰੱਖਣ ਦੀ ਲੋੜ ਹੀ ਨਹੀਂ। ਹਾਂਜੀ ਠੀਕ ਹੈ ਜੀ।
ਹਾਂਜੀ, ਆਹ ਥੋੜਾ ਜਿਹਾ ਅਸੀਂ ਵਿਆਹਾਂ ਵਿਆਹਾਂ ਚ ਰੁੱਝੇ ਰਹੇ, ਤੁਹਾਨੂੰ ਪਤਾ ਵਿਆਹ ਵੀ ਇਹੋ ਜਿਹੇ ਅੱਜ ਕੱਲ੍ਹ ਦੇ ਲੰਮੇ ਆ ਤੇ ਤਿੰਨ ਚਾਰ ਦਿਨ ਲੰਘ ਜਾਂਦੇ ਆ ਹੈਂ।
ਹਾਂਜੀ ਹਾਂਜੀ ਹਾਂਜੀ। ਲੰਘ ਜਾਂਦੇ ਲੰਘ ਜਾਂਦੇ
ਤੇ ਦੋਵੇਂ ਕਰਮਾਂ ਵਾਲੀਆਂ ਤੁਹਾਨੂੰ ਪਤਾ ਦੋ ਬਾਲਟੀਆਂ ਭਰ ਕੇ ਇੱਕ ਡਰਮ 'ਚ ਪਾਈਏ ਤੇ ਡਰਮ ਅੱਧਾ ਹੋ ਜਾਂਦਾ ਹੈਂ।
ਹੋ ਜਾਂਦਾ ਜੀ।
ਤੇ ਨਜ਼ਾਰਾ ਫਿਰ
ਜਿਹੜੇ ਵੀਰ ਨੇ ਮਤਲਬ ਘਰੇ ਰੱਖਣੀ ਨਾ ਦੁੱਧ ਦੁੱਧ ਪੀਣ ਵਾਸਤੇ ਜਾਂ ਨਾ ਆਪਣੇ ਪਰਿਵਾਰ ਵਾਸਤੇ, ਤੇ ਉਹਦੇ ਵਾਸਤੇ ਇਹੋ ਜਿਹੀਆਂ ਗਾਵਾਂ ਜਿਹੜੀਆਂ ਨਾ ਦੋ ਰੱਖੀਆਂ ਤੇ ਮਜ਼ੇ ਨਾਲ ਕੰਮ ਚੱਲ ਜਾਂਦਾ ਘਰ।
ਹਾਂ ਵਾਹ ਵਾਹ ਹਾਂਜੀ ਹਾਂ ਦੋ ਹੀ ਦੋ ਹੀ ਬੜੀਆਂ ਵੀਰ ਜੀ, ਦੋ ਹੀ ਦੋ ਹੀ ਇਹ ਕਰਮਾਂ ਵਾਲੀਆਂ, ਦੋ ਮਹੀਆਂ ਹੋਣ ਏਡੀਆਂ ਤੇ ਦੋ ਗਾਵਾਂ ਹੋਣ ਦੁੱਧ ਵਾਲੀਆਂ ਤੇ ਮੈਂ ਨਜ਼ਾਰੇ ਬੰਨ ਦਿੰਦੀਆਂ। ਤੇ
ਚੁਆਈ ਦੋਸਤੋ ਅਗਲੇ ਥਾਂ ਜਿਹੜੀ ਪ੍ਰੋਪਰ ਹੋ ਗਈ ਹੈ ਤੇ ਮਗਲੇ ਥਾਂ ਮੈਂ ਤੁਹਾਨੂੰ ਚੁਆਈ ਵਿਖਾ ਦਿੰਦਾ, ਕਰੋ ਚੈੱਕ ਜੀ।
ਕੋਈ ਵੀ ਆ ਮੰਨ ਲਾ ਗੱਲ ਹੈਗੀ ਵੀਰ ਜੀ, ਚਵਾਈ ਨਾ ਮੰਨ ਲਓ ਚਵਾਈ ਦਾ ਨਹੀਂ ਹੋਊਗਾ ਕੋਈ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ। ਫੋਨ ਵੀਰ ਜੀ ਬੰਦ ਹੀ ਰੱਖਿਓ,
ਹੂੰ
ਫੋਨ ਬੰਦ ਹੀ ਰੱਖਿਓ।
ਕੋਈ ਨੀ ਆ ਰੱਖ ਲਾ
ਚੁਆਈ ਵੀਰ ਜੀ ਤੁਸੀਂ ਵੇਖ ਸਕਦੇ ਜੀ, ਇੱਕ ਬਾਲਟੀ ਜਿਹੜੀ ਹੈ ਵੀਰ ਨੇ ਪੂਰੀ ਫੁੱਲ ਭਰਤੀ ਆ। ਆ ਲਓ ਜੀ।
ਬੱਚੇ ਨੇ ਵੀਰ ਜੀ ਕੋਈ ਅੱਧਾ ਪੌਣਾ ਕਿਲੋ ਚੁੰਘਿਆ ਵਾ।
ਹਾਂਜੀ ਹਾਂਜੀ, ਬੱਚੇ ਦੇ ਵੀਰ ਚੁੰਗਣੇ ਚੁੰਗਣਾ, ਤੁਹਾਨੂੰ ਪਤਾ ਨਹੀਂ ਬੱਚਾ ਗਾਂ ਨੇ ਦਿੱਤਾ ਤੇ ਚੁੰਗਣਾ ਤੇ ਹੈਗਾ ਜੀ।
ਬੱਚੇ ਨੇ ਵੀ। ਹਾਂ ਹਾਂ ਵਾਹ ਵਾਹ ਹਾਂ
ਦਸ ਲੀਟਰ ਬਾਲਟੀ ਦੋਸਤੋ ਪੂਰੀ ਐ ਕੰਢਿਆਂ ਤੱਕ ਪੂਰੀ ਫੁੱਲ ਭਰੀ ਪਈ ਜੇ। ਅੰਦਾਜ਼ਾ ਤੁਸੀਂ ਝੱਗ ਮਾਰ ਕੇ ਗਿਣ ਲਓ ਤਾਂ ਨੌਂ ਕਿਲੋ ਤੋਂ ਪੱਕਾ ਬਾਲਟੀ ਦੇਊਗਾ ਜੀ।
ਹਾਂਜੀ।
ਲਓ ਜੀ ਦੋਸਤੋ, ਅਗਲੇ ਥਣ ਨਾਲ ਅਗਲੇ ਥਣ ਬਰਾਬਰ, ਮਗਰਲੇ ਥਣ ਨਾਲ ਮਗਰਲੇ ਥਣ ਬਰਾਬਰ ਐ ਲੱਗਦੇ ਬਿਲਕੁਲ।
ਡੋਕੇ ਨਾਲ ਡੋਕਾ ਬਰਾਬਰ ਆ ਵੀਰ ਜੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਭਰਾ ਆਪ ਵੀ ਹੱਥੀਂ ਚਵਾਈ ਕਰ ਲਿਆ ਆਣ ਕੇ, ਜਿੱਦਾਂ ਮਰਜ਼ੀ, ਕੋਈ ਇੱਕ ਡੋਕੇ ਦਾ ਵੀ ਵੀਰ ਜੀ ਫਰਕ ਨਾ ਆਊਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ
ਦੁੱਧ ਦੁੱਧ ਹੁਣ ਜਿਹੜਾ ਮੌਕੇ ਦਾ ਹੋਊਗਾ, ਬੱਚੇ ਨੂੰ ਚੁੰਘਾ ਕੇ ਕੋਈ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਕੋਈ ਤੇਰਾਂ ਚੌਦਾਂ ਕਿਲੋ ਦੇ ਲਾਗੇ ਬੰਨੇ ਦੁੱਧ ਹੁਣ ਤਿਆਰ ਹੋਊਗਾ ਜੀ।
ਹੈਗਾ ਵੀਰ ਜੀ, ਇੰਨਾ ਹੈਗਾ।
ਹਾਂਜੀ
ਹਾਂ, ਆਪਾਂ ਇੱਥੇ ਦੱਸਿਆ ਵੀ ਮੰਨ ਲਓ ਚੌਵੀ ਤੋਂ ਲੈ ਕੇ ਛੱਬੀ ਕੁ ਦੇ ਵਿੱਚ ਵਿੱਚ ਹੋਊਗਾ ਵੀਰ ਜੀ ਦੋ ਟਾਈਮਾਂ ਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਇਹ ਆ ਵੀ ਕੋਈ ਵੀ ਕਈ ਵਾਰੀ ਹੁੰਦਾ ਵੀਰ ਭਰਾ ਆਪਦੀ ਆਣ ਕੇ, ਹੁਣ ਤੁਹਾਨੂੰ ਪਤਾ ਸਵੇਰੇ ਭਾਵੇਂ ਲਾਈਵ ਚਵਾਈ ਕਰਾ ਲੇ, ਭਾਵੇਂ ਕੋਈ ਆਣ ਕੇ ਟਾਈਮ ਵੇਖ ਲਿਆ, ਹੁਣ ਤੁਹਾਨੂੰ ਪਤਾ ਵੀਡੀਓ ਦਾ, ਤੇ ਭਾਵੇਂ ਕੋਈ ਲਾਈਵ ਚਵਾਈ ਕਰਾ ਲੇ ਤੇ ਭਾਵੇਂ ਕੋਈ ਆਣ ਕੇ ਵੀਰ ਜੀ ਟਾਈਮ ਤੋਂ ਟਾਈਮ ਚੋ।
ਹਾਂਜੀ ਹਾਂਜੀ, ਠੀਕ ਹੈ ਜੀ। ਮੁੱਲ ਇਹਦਾ ਵੀਰ ਕੀ ਕਰਨਾ ਆਪਾਂ, ਜਿੰਨੇ ਜੇ ਵੀਰ ਧਾਰਾ ਖੇਡਾਂ ਚ ਆਪਾਂ ਮੁੱਲ ਦੱਸ ਦਈਏ।
ਹਾਂ, ਮੁੱਲ ਵੀਰ ਜੀ ਇਹਦਾ ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ ਪਚਾਸੀ ਹਜ਼ਾਰ ਰੁਪਈਆ ਵੀਰ ਜੀ ਕਰਨਾ, ਜਾਇਜ਼ ਹੀ ਕਰਨਾ ਵਾ।
ਪਚਾਸੀ?
ਹਾਂਜੀ,
ਕਿੰਨਾ ਮਾਨਤਾਨ ਹੋ ਸਕਦਾ ਇੱਕੇ ਵਾਰੀ?
ਇੱਕੇ ਵਾਰੀ ਵੀਰ ਜੀ ਬਿਆਸੀ ਦੀ ਦੇ ਦਈਏ,
ਹੂੰ, ਪੂਰੇ ਦੀ ਕਰਨੀ ਹੈ।
ਚਲੋ ਪੂਰੇ ਦੀ ਕਰ ਦਿਓ।
ਅੱਸੀ ਹਜ਼ਾਰ ਦੀ ਹੋ ਗਈ ਦੋਸਤੋ ਪੂਰੀ।
ਹਾਂਜੀ ਹਾਂਜੀ, ਪੂਰੇ ਅੱਸੀ ਦੀ ਵੀਰ ਜੀ ਕਰ ਦਿਓ। ਬਾਕੀ ਆ ਵੀ ਜਿੱਦਾਂ ਮਰਜ਼ੀ ਦੁੱਧ ਵੀਰ ਜੀ ਤੀਹ ਕਿੱਲੋ ਹੀ ਵੱਛੀ ਥੱਲੇ, ਪਰ ਆਪਾਂ ਜਿੰਨਾ ਹੁਣ ਹੈਗਾ ਵੀਰ ਜੀ ਓਨਾ ਦੱਸਾਂਗੇ।
ਠੀਕ ਹੈ ਜੀ।
ਹਾਂਜੀ, ਚੌਵੀ ਤੋਂ ਲੈ ਕੇ ਆ ਵਿਖਾ ਦਿਓ ਭਾਵੇਂ ਕਰਮਾਂ ਵਾਲੀ ਨੂੰ।
ਮੈਂ ਵਿਖਾ ਦਿੰਦਾ, ਦੂਜੀ ਬਾਲਟੀ ਵੀ ਆਉਂਦੀ ਦੋਸਤੋ, ਆਹ ਬਾਲਟੀ ਇੱਕ ਲਾਗੇ ਪਈ ਜੀ।
ਹਾਂ, ਦੂਜੀ ਇਹ ਵੀਰ ਜੀ ਇਹ ਵੀ ਨਾਨ ਦਿੰਦੀ ਦੋਵੇਂ ਟਾਈਮ, ਉਹ ਵੀ ਨਾਨ ਦੀ ਆ, ਉਹ ਚਲੋ ਝੜੀ ਝੁੜੀ ਦਾ ਕਰਕੇ ਥੋੜਾ ਜਿਹਾ ਫਰਕ ਪੈ ਗਿਆ ਵਾ, ਦੋਵੇਂ ਬਾਲਟੀਆਂ ਰੱਖ ਕੇ ਭਰ ਕੇ।
ਠੀਕ ਹੈ ਜੀ। ਹਾਂ, ਮੌਸਮ ਡਾਊਨ ਗਿਆ, ਮੈਂ ਤੁਹਾਨੂੰ ਵਿਖਾ ਦਿੰਦਾ, ਤੁਸੀਂ ਵੇਖ ਲਓ ਬਾਹਰ ਮੀਂਹ ਪੈਣ ਡਿਆ ਦੋਸਤੋ।
ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਦੋਵੇਂ ਟਾਈਮ ਹੀ ਦੋਵੇਂ ਬਾਲਟੀਆਂ ਵੀਰ ਜੀ ਨਾਨ ਦੀ ਆ ਕਰਮਾਂ ਵਾਲੀ। ਚੱਲ ਛੱਡ ਖੜਾ।
ਅੰਦਾਜ਼ਾ ਦੋਸਤੋ ਮੈਂ ਤੁਹਾਨੂੰ ਕਿਹਾ ਸੀ ਵੀ ਚੌਦਾਂ ਦੇ ਲਾਗੇ ਬੰਨੇ ਦੁੱਧ ਹੋਊਗਾ ਮੌਕੇ ਦਾ ਹੁਣ ਜਿਹੜਾ।
ਹਾਂ ਤੇ
ਤੇ ਦੋਸਤੋ ਚੌਦਾਂ ਤੇ ਚੌਦਾਂ ਅਠਾਈ ਕਿਲੋ ਦੁੱਧ, ਛੇ ਵਜੇ ਦੀ ਚਵਾਈ ਜੀ ਸ਼ਾਮਾਂ ਦੀ।
ਹੂੰ
ਇਹ ਵੀਰ ਜੀ ਮਾੜਾ ਜਿਹਾ ਗੇੜਾ ਦਵਾਈਏ ਗਾਂ ਨੂੰ ਬਾਹਰ।
ਹਾਂ, ਦਵਾ ਪੁੱਤ ਫਿਰ।
ਦੋਵੇਂ ਬਾਲਟੀਆਂ ਦੁੱਧ ਦੋਸਤੋ ਤੁਸੀਂ ਵੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਆਹ
ਸਵੇਰੇ ਮੇਰੇ ਵੀਰ ਕਿਸੇ ਨੇ ਚੋਣੀ ਹੈ ਤੇ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾ ਲੇ ਜਾਂ ਆਪਣੀ ਵਿਜ਼ਿਟ ਕਰਕੇ ਆਪ ਆਪਣੇ ਹੱਥੀਂ ਚੋ ਚੋ ਸਕਦਾ ਪਸ਼ੂ ਦੋਵੇਂ। ਆਹ ਦੋਸਤੋ ਕਰੋ ਗਾਂ ਦਾ ਕੱਦ ਕਾਠ, ਹਵਾਨਾ ਦੋਸਤੋ ਐ ਬਿਲਕੁਲ ਨਿਚੋੜ ਗਈ ਸਾਰੇ।
ਲਿਓ ਜੀ।
ਇਹ ਵੇਲੇ ਐ ਵੀਰ ਜੀ ਲਾਲ ਹੋਣੀ ਹੋ ਜਾਂਦੀ ਚੱਲ ਹੀ ਕਰਮਾਂ ਵਾਲੀ, ਜਦੋਂ ਮੰਨ ਲਓ ਇਹ ਗੱਲ ਹੈਗੀ ਚਵਾਈ ਦਾ ਟਾਈਮ ਆਉਂਦਾ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਅਜੇ ਆਪਾਂ ਚਲੋ ਆ ਮੀਂਹ ਮੂੰਹ ਦਾ ਕਰਕੇ ਇੱਕ ਘੰਟਾ ਪੂਰਾ ਧਿਆਨ ਤੇ ਤੇ ਦੂਜਾ ਇੱਕ ਘੰਟਾ ਆਪਾਂ ਪੂਰਾ ਪਹਿਲਾਂ ਚੋਤੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਸੀਲੀਆਂ ਸੂਲੀਆਂ ਵੀ ਇਦਾਂ ਹੀ ਭਾਵੇਂ ਮੰਨ ਲਓ ਕਈ ਵਾਰੀ ਹੁੰਦਾ ਵੰਗਾ ਪਾ ਕੇ, ਆ ਵੇਖੋ ਇਦਾਂ ਹੀ ਬਹਿ ਜਾਓ।
ਲਓ ਜੀ ਦੋਸਤੋ, ਪੂਰੀ ਸੀਲਸ ਲੱਗ ਜੇ ਕੋਈ ਚੈੱਕ ਕਰੋ ਮੇਰੇ ਤਾਂ ਹਵਾਨਾ ਦੋਸਤੋ ਤੁਸੀਂ ਹੁਣ ਚੈੱਕ ਕਰ ਲਓ ਉਹਦਾ।
ਹਾਂ ਹਾਂ, ਆ ਵੇਖੋ ਨਾੜਾਂ ਨੂੜਾਂ ਆ ਵੇਖੋ ਵੀਰ ਜੀ ਕਿੱਦਾਂ ਵੇਖੋ ਦੁੱਧ ਵਾਲੀ।
ਹਾਂਜੀ ਹਾਂਜੀ। ਪੂਰਾ ਦੋਸਤੋ ਐ ਬਿਜਲੀ ਘਰ ਬਣਿਆ ਪਿਆ ਜੀ ਬੰਦਾ ਵੇਖੋ ਜੀ।
ਹਾਂ ਬਸ, ਹਾਂਜੀ ਹਾਂਜੀ, ਆ ਵੇਖੋ ਨਾੜਾਂ ਕੋਈ ਇਹ।
ਠੀਕ ਹੈ ਜੀ।
ਹਾਂਜੀ ਤੇ ਹਾਂ
ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਕਰਵਾ ਦੇਣਾ, ਚੈੱਕ ਆ ਕਰੋ ਜੀ। ਬੱਚਾ ਦਾ ਬੱਚਾ ਜੀ,
ਹਾਂਜੀ
ਬੱਚਾ ਵੀ ਦੋਸਤੋ ਪੂਰਾ ਮਤਲਬ ਬਰੀਡ ਵਾਲਾ ਹੀ ਆ। ਚਲੋ ਜੇ ਵੱਛੀ ਹੁੰਦੀ ਤੇ ਵਾਧੇ ਵੰਡੀ, ਬਾਕੀ ਚਲੋ ਕੁਦਰਤ ਬਾਕੀ ਚਲੋ ਕੁਦਰਤ ਤੇ ਜੋ ਨਾ ਦੇਤਾ ਵਧੀਆ।
ਹਾਂ, ਫੇਰ ਤੇ ਵੀਰ ਜੀ ਕੋਈ ਖਤਮਾ ਹੀ ਪਰਾਂ ਸੀਗੇ। ਹਾਂਜੀ ਹਾਂਜੀ ਹਾਂ ਕੁਦਰ
ਤਿੰਨ ਪਸ਼ੂ ਦੋਸਤੋ ਤੁਹਾਨੂੰ ਦਿਖਾਇਆ, ਦੋ ਪਸ਼ੂ ਸੂਏ ਸਵਾਏ ਤੇ ਇੱਕ ਪਸ਼ੂ ਜਿਹੜੀ ਗਾਂ ਹੈ ਗੱਭਣਿਆ।
ਹਾਂਜੀ।
ਮੇਰੇ ਵੀਰ ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਮੈਂ ਦੋਸਤੋ ਵੀਰ ਦਾ ਦੱਸ ਹੀ ਦਿੱਤਾ ਤੁਹਾਨੂੰ, ਫੋਨ ਨੰਬਰ ਵੀਰ ਦਾ ਨਾਲ ਦੱਸਤਾ ਵਾ, ਸਕਰੀਨ ਤੇ ਆਪਾਂ ਚਲਾ ਦਾਂਗੇ।
ਹੂੰ।
ਤੁਹਾਡਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।